Welcome back to my channel. ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਬਹੁਤ ਹੀ ਈਜ਼ੀ ਮੈਥਡ ਦੱਸਾਂਗੇ ਪਜਾਮੀ ਕਟਿੰਗ ਦਾ। ਇਸ ਤਰ੍ਹਾਂ ਜੇਕਰ ਤੁਸੀਂ ਪਜਾਮੀ ਆ ਜਿਹੜੀ ਬਣਾਉਂਗੇ, ਉਹਦੀ ਫਿਟਿੰਗ ਬਹੁਤ ਹੀ ਸੋਹਣੀ ਆਉਂਦੀ ਆ। ਸੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਜਿਹੜਾ ਫੈਬਰਿਕ ਆ ਉਹਨੂੰ ਇਸ ਤਰ੍ਹਾਂ ਰੱਖਣਾ। ਮੈਂ ਜਿਹੜਾ ਫੈਬਰਿਕ ਆ ਉਹ ਡਬਲ ਫੋਲਡ ਕੀਤਾ ਹੋਇਆ। ਇਸ ਤਰ੍ਹਾਂ ਮੈਂ ਪਜਾਮੀ ਦੇ ਜਿਹੜੇ ਦੋਨੋਂ ਪੱਲੇ ਨੇ ਉਹ ਇਕੱਠੇ ਹੀ ਕੱਢ ਰਹੀ ਹਾਂ। ਤੁਸੀਂ ਚਾਹੋ ਤਾਂ ਅਲੱਗ-ਅਲੱਗ ਵੀ ਕਰ ਸਕਦੇ ਹੋ। ਇਹ ਕਾਟਨ ਦਾ ਫੈਬਰਿਕ ਆ, ਸੋ ਇਹਦੇ 'ਤੇ ਦੋਨੋਂ ਜਿਹੜੇ ਪੱਲੇ ਨੇ ਉਹ ਇਕੱਠੇ ਵੀ ਆਸਾਨੀ ਨਾਲ ਨਿਕਲ ਜਾਣਗੇ। ਸੋ ਇਸ ਤਰ੍ਹਾਂ ਅਸੀਂ ਕਾਰਨਰ ਟੂ ਕਾਰਨਰ ਆ ਜਿਹੜਾ ਉਹ ਫੈਬਰਿਕ ਆ ਉਹਨੂੰ ਰੱਖ ਲੈਣਾ। ਰੱਖਣ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਆਇਰਨ ਦੇ ਨਾਲ ਸੈੱਟ ਕਰ ਲਵਾਂਗੇ। ਕਾਟਨ ਦੇ ਉੱਪਰ ਆਸਾਨੀ ਦੇ ਨਾਲ ਆ ਜਿਹੜੀ ਉਹ ਕਟਿੰਗ ਹੋ ਜਾਂਦੀ ਆ ਦੋਨੋਂ ਪੱਲਿਆਂ ਦੀ, ਬਟ ਜਦੋਂ ਅਸੀਂ ਸਿੰਥੈਟਿਕ ਫੈਬਰਿਕ ਵਰਤਦੇ ਹਾਂ, ਕਰੇਪ ਜਾਂ ਸਿਲਕ ਵਗੈਰਾ, ਤਾਂ ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਮੁਸ਼ਕਿਲ ਆਉਂਦੀ ਆ। ਸੋ ਤੁਸੀਂ ਅਲੱਗ-ਅਲੱਗ ਆ ਜਿਹੜੀ ਉਹ ਕੱਢ ਸਕਦੇ ਹੋ। ਸੋ ਫੈਬਰਿਕ ਨੂੰ ਚੰਗੀ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਹੁਣ ਅਸੀਂ ਸਭ ਤੋਂ ਪਹਿਲਾਂ ਮੂਰੀ ਦਾ ਨਿਸ਼ਾਨ ਲਗਾਵਾਂਗੇ ਇੱਥੇ ਨੀਚੇ ਵਾਲੇ ਕਾਰਨਰ 'ਤੇ। ਮੂਰੀ ਉਹਨਾਂ ਦੀ ਹੈਗੀ ਆ 10, ਸੋ ਅਸੀਂ 5 ਇੰਚ 'ਤੇ ਆ ਜਿਹੜਾ ਇਹ ਨਿਸ਼ਾਨ ਲਗਾਵਾਂਗੇ। ਇੱਥੋਂ ਥੋੜ੍ਹੀ ਜਿਹੀ ਜਿਹੜੀ ਰੇਪ ਸ਼ੇਪ ਆ ਉਹ ਅਸੀਂ ਦੇ ਦੇਵਾਂਗੇ ਤਾਂ ਜੋ ਜਿਹੜੀ ਫੋਲਡਿੰਗ ਆ ਉਹ ਆਸਾਨੀ ਨਾਲ ਹੋ ਸਕੇ। ਸੋ ਇਹ ਨਿਸ਼ਾਨ ਹੈਗਾ ਚੂੜੀ ਦਾ। ਤੁਸੀਂ ਪਜਾਮੀ ਦੀ ਜਿੰਨੀ ਵੀ ਚੂੜੀ ਰੱਖਣੀ ਚਾਹੁੰਦੇ ਹੋ ਓਨੇ 'ਤੇ ਇਹ ਨਿਸ਼ਾਨ ਆ ਜਿਹੜਾ ਲਗਾ ਸਕਦੇ ਹੋ। ਸੋ ਮੈਨੂੰ ਚੂੜੀ ਆ ਜਿਹੜੀ ਘੱਟ ਚਾਹੀਦੀ ਆ, ਤਾਂ ਮੈਂ 8 ਇੰਚ ਆ ਜਿਹੜਾ ਉਹ ਨਿਸ਼ਾਨ ਲਗਾਇਆ। ਤਾਂ ਹੁਣ ਅਸੀਂ ਲੈਂਥ ਆ ਜਿਹੜੀ ਉਹ ਲਵਾਂਗੇ। ਪਜਾਮੀ ਦੀ ਲੈਂਥ ਆ ਜਿਹੜੀ ਤਿਆਰ ਉਹ 36 ਆ ਅਤੇ 4 ਇੰਚ ਦੀ ਅਸੀਂ ਬੈਲਟ ਆ ਜਿਹੜੀ ਉਹ ਪਾਵਾਂਗੇ। ਅਤੇ ਮੈਂ 33 ਇੰਚ 'ਤੇ ਇਹ ਨਿਸ਼ਾਨ ਲੈ ਰਹੀ ਹਾਂ ਕਿਉਂਕਿ ਅੱਧਾ ਇੰਚ ਸਿਲਾਈ ਵਿੱਚ ਵੀ ਆ ਜਾਏਗਾ। ਇਹ ਹੈਗਾ ਸਾਡੀ ਲੈਂਥ ਦਾ ਨਿਸ਼ਾਨ। ਬਹੁਤ ਹੀ ਈਜ਼ੀ ਮੈਥਡ ਆ ਇਹ ਪਜਾਮੀ ਕਟਿੰਗ ਦਾ। ਸੋ ਜਿਹੜੇ ਇਹ ਨਿਸ਼ਾਨ ਨੇ ਇਹਨਾਂ ਨੂੰ ਬਹੁਤ ਹੀ ਧਿਆਨ ਦੇ ਨਾਲ ਲਗਾਉਣਾ ਕਿਉਂਕਿ ਸਾਰੀ ਜਿਹੜੀ ਪਜਾਮੀ ਆ ਉਹਦੀ ਫਿਟਿੰਗ ਇਹਨਾਂ 'ਤੇ ਡਿਪੈਂਡ ਕਰਦੀ ਆ। ਸੋ ਹੁਣ ਅਸੀਂ ਇੱਕ ਜਿਹੜਾ ਨਿਸ਼ਾਨ ਅਸੀਂ ਮੂਰੀ ਤੋਂ ਲਵਾਂਗੇ, ਇਹ ਲਵਾਂਗੇ ਅਸੀਂ 17 ਇੰਚ 'ਤੇ। ਇਹ ਹੈਗਾ ਗੋਡੇ ਦਾ ਨਿਸ਼ਾਨ।
17 ਇੰਚ 'ਤੇ ਲਿਆ ਅਸੀਂ। ਹੁਣ ਅਸੀਂ ਇਹ ਜਿਹੜੇ ਲੈਂਥ ਦਾ ਨਿਸ਼ਾਨ ਆ ਅਤੇ ਗੋਡੇ ਦਾ ਨਿਸ਼ਾਨ ਆ, ਇਹਨਾਂ ਨੂੰ ਅਸੀਂ ਸਕੇਲ ਦੀ ਹੈਲਪ ਦੇ ਨਾਲ ਸਿੱਧਾ ਕਰ ਲਵਾਂਗੇ ਤਾਂ ਜੋ ਤੁਹਾਨੂੰ ਸਮਝਣ ਦੇ ਵਿੱਚ ਆਸਾਨੀ ਹੋਵੇ। ਸੋ ਗੋਡੇ ਦਾ ਨਿਸ਼ਾਨ, ਇਹਨੂੰ ਅਸੀਂ ਸਕੇਲ ਦੀ ਹੈਲਪ ਦੇ ਨਾਲ ਇਸ ਤਰ੍ਹਾਂ ਨਿਸ਼ਾਨ ਲਗਾ ਲਵਾਂਗੇ। ਸੇਮ ਐਜ਼ ਹੀ ਅਸੀਂ ਜਿਹੜਾ ਲੈਂਥ ਵਾਲਾ ਨਿਸ਼ਾਨ ਆ, ਉਹਨੂੰ ਵੀ ਸਕੇਲ ਦੀ ਹੈਲਪ ਦੇ ਨਾਲ ਸਿੱਧਾ ਕਰ ਲਵਾਂਗੇ। ਸੋ ਦੋਨੋਂ ਹੀ ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਅਸੀਂ ਆਸਣ ਦਾ ਨਿਸ਼ਾਨ ਲਗਾਵਾਂਗੇ। ਉੱਪਰੋਂ ਅਸੀਂ 9 ਇੰਚ ਜਾਂ 8.5 ਇੰਚ 'ਤੇ ਇਹ ਨਿਸ਼ਾਨ ਆ ਜਿਹੜਾ ਲਗਾ ਲਵਾਂਗੇ ਅਤੇ ਆਸਣ ਵਾਲੇ ਨਿਸ਼ਾਨ ਤੋਂ ਅਸੀਂ ਨੀਚੇ ਨੂੰ 3 ਇੰਚ 'ਤੇ ਵਾਲਾ ਨਿਸ਼ਾਨ ਆ ਜਿਹੜਾ ਇਹ ਥਾਈ ਦਾ ਲਗਾਵਾਂਗੇ, ਪੱਟ ਦਾ ਨਿਸ਼ਾਨ। ਸੇਮ ਐਸੀ ਅਸੀਂ ਇਸ ਸਾਈਡ ਕਰ ਲਵਾਂਗੇ। ਅਤੇ ਹੁਣ ਅਸੀਂ ਇਹਨਾਂ ਨਿਸ਼ਾਨਾਂ ਨੂੰ ਵੀ ਸਕੇਲ ਦੀ ਹੈਲਪ ਦੇ ਨਾਲ ਸਿੱਧਾ ਜਿਹੜਾ ਕਰ ਲਵਾਂਗੇ। ਹੁਣ ਅਸੀਂ ਸਾਰੇ ਨਿਸ਼ਾਨ ਨੇ ਜਿਹੜੇ ਲਗਾ ਰਹੇ ਨੇ। ਹੁਣ ਅਸੀਂ ਲਵਾਂਗੇ ਗੋਡੇ ਦਾ ਨਿਸ਼ਾਨ। ਸੋ ਗੋਡਾ ਸੀਗਾ ਉਹਨਾਂ ਦਾ 16 ਤੋਂ ਅਸੀਂ ਇਹ 8 ਇੰਚ 'ਤੇ ਜਿਹੜਾ ਨਿਸ਼ਾਨ ਆ ਲਗਾ ਲਵਾਂਗੇ। ਇਹ ਹੈਗਾ ਥਾਈ ਦਾ ਨਿਸ਼ਾਨ। ਥਾਈ ਉਹਨਾਂ ਦੀ ਸੀਗੀ 24, ਤਾਂ ਅਸੀਂ ਇਹ ਲਗਾ ਰਹੇ ਹਾਂ 12 ਇੰਚ 'ਤੇ। ਅਤੇ ਇਹ ਹੈਗਾ ਘੇਰੇ ਦਾ ਨਿਸ਼ਾਨ। ਇਹ ਤੁਸੀਂ ਆਪਣੇ ਹਿਸਾਬ ਨਾਲ ਲਗਾ ਸਕਦੇ ਹੋ, ਜਿੰਨਾ ਵੀ ਤੁਸੀਂ ਘੇਰਾ ਜਿਹੜਾ ਚਾਹੁੰਦੇ ਹੋ। ਮੈਂ ਇਹ ਲਗਾ ਰਹੀ ਹਾਂ 18 ਇੰਚ 'ਤੇ। ਅਤੇ ਹੁਣ ਅਸੀਂ ਸ਼ੇਪ ਪੱਟੀ ਨਾਲ ਮੂਹਰੀ ਦੇ ਨਿਸ਼ਾਨ ਅਤੇ ਗੋਡੇ ਦੇ ਜਿਹੜਾ ਨਿਸ਼ਾਨ ਆ ਉਹਨੂੰ ਮਿਲਾ ਲਵਾਂਗੇ। ਹੁਣ ਅਸੀਂ ਗੋਡੇ, ਥਾਈ ਅਤੇ ਜਿਹੜਾ ਆਸਣ ਦਾ ਨਿਸ਼ਾਨ ਆ ਉਹਨੂੰ ਆਪਣੇ ਅੰਦਾਜ਼ੇ ਦੇ ਨਾਲ ਹੀ ਇਸ ਤਰ੍ਹਾਂ ਜਿਹੜੀ ਸ਼ੇਪ ਆ ਉਹ ਦੇ ਦੇਣੀ ਆ। ਸਾਰੇ ਜਿਹੜੇ ਨਿਸ਼ਾਨ ਨੇ ਉਹ ਲੱਗ ਚੁੱਕੇ ਨੇ। ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ ਇਸ ਦੇ ਲਈ ਮੈਂ ਸਾਰਾ ਜਿਹੜਾ ਕਿੰਨੇ ਇੰਚ 'ਤੇ ਕੀ ਲਿਆ ਉਹ ਆਲਮੋਸਟ ਮੈਂਸ਼ਨ ਵੀ ਕਰਤਾ। ਸਾਰੇ ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਅਸੀਂ ਕਰਾਂਗੇ ਕਟਿੰਗ। ਕਟਿੰਗ ਕਰਨ ਤੋਂ ਪਹਿਲਾਂ ਅਸੀਂ ਜਿਹੜਾ ਮਾਰਜਨ ਆ ਉਹ 1-1 ਇੰਚ ਦਾ ਆਲਮੋਸਟ ਅਸੀਂ ਇਸ ਤਰ੍ਹਾਂ ਜਿਹੜਾ ਮਾਰਜਨ ਆ ਉਹ ਦੇ ਦੇਵਾਂਗੇ।
ਮਾਰਜਨ ਦੇਣ ਤੋਂ ਬਾਅਦ ਹੁਣ ਅਸੀਂ ਇਸ ਦੀ ਕਟਿੰਗ ਆ ਜਿਹੜੀ ਉਹ ਕਰਾਂਗੇ। ਸਾਰਿਆਂ ਨਾਲੋਂ ਆਸਾਨ ਜਿਹੜਾ ਇਹ ਮੈਥਡ ਆ ਪਜਾਮੀ ਦਾ, ਤੁਸੀਂ ਜ਼ਰੂਰ ਇਸ ਤਰ੍ਹਾਂ ਜਿਹੜੀਆਂ ਪਜਾਮੀ ਨੂੰ ਬਣਾ ਕੇ ਦੇਖਣਾ। ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਤਾਂ ਮੇਰੀ ਵੀਡੀਓਜ਼ ਨੂੰ ਅੱਗੇ ਆਪਣੇ ਦੋਸਤਾਂ ਨਾਲ, ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਜੇਕਰ ਤੁਸੀਂ ਵੀਡੀਓ ਦੀ ਜਿਹੜੀ ਸਟਿਚਿੰਗ ਵੀਡੀਓ ਵੀ ਦੇਖਣਾ ਚਾਹੁੰਦੇ ਹੋ ਪਜਾਮੀ ਦੀ, ਤਾਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ, ਤਾਂ ਮੈਂ ਸਟਿਚਿੰਗ ਦੀ ਜਿਹੜੀ ਵੀਡੀਓ ਆ ਉਹ ਵੀ ਅਪਲੋਡ ਕਰਾਂਗੀ। ਔਰ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਾਂਗੀ। ਸੋ ਜਿਹੜਾ ਹੁਣ ਇਹ ਕਾਰਨਰ ਉੱਪਰ ਆਪਣੇ ਕੋਲ ਕੱਪੜਾ ਘੱਟ ਗਿਆ ਸੀ, ਉਹਨੂੰ ਅਸੀਂ ਪੂਰਾ ਕਰਾਂਗੇ। ਸੋ ਇਸ ਤਰ੍ਹਾਂ ਅਸੀਂ ਫੈਬਰਿਕ ਆ ਜਿਹੜਾ ਬਚਿਆ ਸੀ ਉਹਦੇ ਵਿੱਚੋਂ ਹੀ ਕਟਿੰਗ ਕੱਟ ਕੇ ਇਸ ਤਰ੍ਹਾਂ ਉਹਨੂੰ ਅਸੀਂ ਉੱਥੇ ਅਟੈਚ ਕਰ ਲਵਾਂਗੇ। ਸੋ ਪਜਾਮੀ ਆ ਜਿਹੜੀ ਉਹਦੀ ਕਟਿੰਗ ਆਲਮੋਸਟ ਡਨ ਹੋ ਚੁੱਕੀ ਆ। ਹੁਣ ਅਸੀਂ ਜਿਹੜਾ ਪਜਾਮੀ ਦੀ ਕਟਿੰਗ ਕਰਨ ਤੋਂ ਬਾਅਦ ਹੁਣ ਅਸੀਂ ਲਵਾਂਗੇ ਇਹਦੇ ਬੈਲਟ ਦੇ ਲਈ ਫੈਬਰਿਕ। ਜੋ ਫੈਬਰਿਕ ਅਸੀਂ ਪਜਾਮੀ ਦੇ ਵਿੱਚੋਂ ਬਚਿਆ ਸੀ ਉਸ ਦੇ ਵਿੱਚੋਂ ਹੀ ਅਸੀਂ ਜਿਹੜੀ ਬੈਲਟ ਆ ਉਹ ਕੱਢ ਲਵਾਂਗੇ। ਸੋ ਇਹਨਾਂ ਦੀ ਜਿਹੜੀ ਤਿਆਰ ਬੈਲਟ ਹੈਗੀ ਆ ਉਹ ਹੈਗੀ ਆ 23 ਇੰਚ ਤਿਆਰ, ਤੇ ਮੈਂ ਇਹ ਆਲਮੋਸਟ 25 ਇੰਚ ਜਿਹੜਾ ਫੈਬਰਿਕ ਆ ਲੈ ਰਹੀ ਹਾਂ। ਲੈਂਥ ਇਹਦੀ 25 ਇੰਚ ਆ ਅਤੇ ਚੌੜਾਈ ਦੇ ਵਿੱਚ ਇਹ ਲੈ ਰਹੇ ਹਾਂ ਅਸੀਂ 7 ਇੰਚ। ਸੋ ਅਸੀਂ ਬੈਲਟ ਨੂੰ ਜੋ ਫੈਬਰਿਕ ਬਚਿਆ ਸੀ ਉਸ ਦੇ ਵਿੱਚੋਂ ਹੀ ਕੱਢ ਲੈਣਾ।
ਸੋ ਕੱਪੜਾ ਇਸ ਤਰ੍ਹਾਂ ਅਟੈਚ ਕਰਨ ਤੋਂ ਬਾਅਦ ਅਸੀਂ ਜਿਹੜੀ ਪਜਾਮੀ ਆ ਉਹਨੂੰ ਸਟਿਚ ਕਰ ਲਵਾਂਗੇ। Thank you so much video ਨੂੰ ਦੇਖਣ ਲਈ। ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ।